ਸਮਾਣਾ ਦੇ ਬੱਸ ਸਟੈਂਡ ਦੇ ਬਾਹਰ ਸਮੂਹ ਦੁਕਾਨਦਾਰਾਂ ਨੇ ਸੜਕ ਨੂੰ ਜਾਮ ਕੀਤਾ ਹੈ, ਜਿਸ ਮੌਕੇ ਕੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਇਹ ਚੰਗੀ ਭਲੀ ਸੜਕ ਕੁਝ ਸਮਾਂ ਪਹਿਲਾਂ ਹੀ ਬਣ ਗਈ ਸੀ ਅਤੇ ਇਸ ਸੜਕ ਤੇ ਇੰਟਰਲੌਕ ਟਾਇਲ ਵੀ ਲਗਾ ਦਿੱਤੀ ਗਈ ਸੀ, ਪਰ ਡੇਢ ਮਹੀਨਾ ਪਹਿਲਾਂ ਹੀ ਇਹ ਸੜਕ ਬਣੀ ਹੈ ਅਤੇ ਕੁਝ ਦਿਨਾਂ ਬਾਅਦ ਹੀ ਸੜਕ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ। ਦੁਕਾਨਦਾਰਾਂ ਨੇ ਕਿਹਾ ਕਿ ਜਿਹੜੇ ਇਹ ਵਾਟਰ ਸਪਲਾਈ ਦੇ ਪਾਈਪ ਹੁਣ ਪਾਏ ਜਾ ਰਹੇ ਨੇ, ਜਦੋਂ ਸੜਕ ਬਣ ਰਹੀ ਸੀ ਉਸ ਵੇਲੇ ਕਿਉਂ ਨਹੀਂ ਪਾਏ ਗਏ? ਅਤੇ ਉਹਨਾਂ ਆਖਿਆ ਕਿ ਇਸ ਸੜਕ ਨੂੰ ਹੁਣ ਇੱਕ ਵਾਰੀ ਫਿਰ ਤੋਂ ਪੱਟ ਕੇ ਰੱਖ ਦਿੱਤਾ ਗਿਆ, ਜਿਸ ਕਾਰਨ ਕਿ ਸਾਰਾ ਦਿਨ ਇਸ ਜਗ੍ਹਾ ਤੋਂ ਮਿੱਟੀ ਉੱਡਦੀ ਰਹਿੰਦੀ ਹੈ ਅਤੇ ਲੋਕ ਆਉਂਦੇ ਜਾਂਦੇ ਰਸਤਿਆਂ ਦੇ ਵਿੱਚ ਡਿੱਗ ਰਹੇ ਨੇ। ਉਹਨਾਂ ਆਖਿਆ ਕਿ ਇਸ ਸੰਬੰਧੀ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਕਈ ਵਾਰ ਸੁਚੇਤ ਕੀਤਾ ਹੈ, ਪਰ ਕੋਈ ਸੁਣਵਾਈ ਨਹੀਂ ਹੁੰਦੀ ਅਤੇ ਅੰਤ ਦੇ ਵਿੱਚ ਖਫਾ ਹੋ ਕੇ ਉਹਨਾਂ ਨੂੰ ਬੱਸ ਸਟੈਂਡ ਦੇ ਬਾਹਰ ਇਹ ਜਾਮ ਲਗਾਉਣਾ ਪਿਆ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਦੁਕਾਨਦਾਰਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਦੂਜੇ ਪਾਸੇ ਇਸ ਸੜਕ ਦੇ ਕਾਰਨ ਆਉਣ ਜਾਣ ਵਾਲੇ ਰਾਹਗੀਰ ਵੀ ਕਾਫੀ ਪਰੇਸ਼ਾਨ ਹੁੰਦੇ ਦਿਖਾਈ ਦਿੱਤੇ।
ਬਹੁਤ ਮਾੜੇ ਹਾਲਾਤ ਨੇ ਇੱਥੇ ਜੀ। ਤੁਸੀਂ ਦੇਖ ਲਓ ਜਾ ਕੇ ਜੀ, ਰੋਡਾਂ ਦਾ ਕੀ ਹਾਲ ਹੈ ਜੀ। ਇੰਨਾ ਕਿ ਪਰੇਸ਼ਾਨ ਅਸੀਂ, ਇੰਨੀ ਕਿ ਮਿੱਟੀ ਉੱਡਦੀ ਹੈ ਜੀ। ਮਤਲਬ ਜੇ ਇੱਕ ਨਹਾ ਕੇ ਆ ਗਏ ਨਾ ਜੀ ਘਰੋਂ, ਆਪਾਂ ਨਹਾ ਕੇ ਆਈਏ, ਅੱਧੇ ਘੰਟੇ ਬਾਅਦ ਐਂ ਲੱਗੂ ਜੀ ਨਹਾਤੇ ਹੀ ਨਹੀਂ ਹੋਏ ਜੀ। ਇਹ ਹਾਲਾਤ ਹੋਏ ਪਏ ਨੇ ਇੱਥੇ ਜੀ। ਕੋਈ ਨਹੀਂ ਸੁਣਦਾ ਇੱਥੇ ਜੀ, ਕੋਈ ਸੁਣਵਾਈ ਨਹੀਂ। ਕਿੰਨੀ ਵਾਰ ਲਿਖ ਕੇ ਦੇਤਾ, ਕੋਈ ਸੁਣਵਾਈ ਨਹੀਂ। ਕੋਈ ਪੁੱਛਣ ਵੀ ਨਹੀਂ ਆਇਆ ਫਿਰ ਹਾਲ ਤੱਕ ਜੀ। ਇਹਨਾਂ ਕੁਝ ਹੈ ਹੀ ਨਹੀਂ, ਪਰਵਾਹ ਹੀ ਨਹੀਂ ਕਿਸੇ ਨੂੰ ਕੋਈ ਜੀ।
ਠੀਕ ਹੈ।
ਅਗਲੇ ਆਪਣੇ ਗੱਡੀਆਂ 'ਚ ਏਸੀ ਲੱਗੇ, ਲੰਘ ਲੰਘ ਨੇ ਇੱਥੋਂ ਜੀ। ਅਸੀਂ ਕਹਿੰਦੇ ਕਿ ਇਹਦਾ ਹੱਲ ਕੀਤਾ ਜਾਵੇ ਜਲਦੀ ਜਲਦੀ ਜੀ।
ਠੀਕ।
ਆਹ ਰੋਡ ਤੇ ਨਹੀਂ ਮਿੱਟੀ ਇਹਨੂੰ ਚੁਕਾਇਆ ਜਾਵੇ। ਬੈਠੇ ਅਸੀਂ ਤੇ ਹੁਣ ਕੀ ਕਰੀਏ, ਦੱਸੋ ਕਰੀਏ ਜੀ।
ਬਹੁਤ ਜ਼ਿਆਦਾ ਬੁਰੇ ਹਾਲ ਨੇ। ਇੱਕ ਮਹੀਨੇ 'ਚ ਤਿੰਨ ਵਾਰੀ ਤਾਂ ਰੋਡ ਪੱਟੀ ਗਈ। ਰੋਡ ਮਿੱਟੀ ਨਾਲ ਭਰੀ ਹੋਈ ਆ। ਰੋਡ ਤੇ ਰੋੜੇ ਹੀ ਰੋੜੇ ਪਏ ਨੇ, ਜਿਹੜੇ ਸਾਡੇ ਟਫਨ ਦੇ ਵਿੱਚ ਹਰ ਟਾਈਮ ਵੱਜਣ ਦਾ ਡਰ ਆ, ਲੱਗਣ ਦਾ ਡਰ ਆ। ਮਾਲ ਸਾਰਾ ਮਿੱਟੀ ਨਾਲ ਭਰਿਆ ਹੋਇਆ। ਕਸਟਮਰ ਉਰੇ ਤੋਂ ਲੰਘ ਨਹੀਂ ਰਿਹਾ, ਗਾਹਕ ਲੰਘ ਨਹੀਂ ਰਿਹਾ ਹੈਗਾ। ਗਾਹਕ ਦੁਕਾਨ ਤੇ ਕਿਵੇਂ ਆਊਗਾ? ਜੇ ਗਾਹਕ ਨੂੰ ਮਾਲ ਦਿਖਾਉਂਦੇ ਹਾਂ, ਮਾਲ ਮਿੱਟੀ ਨਾਲ ਭਰਿਆ ਪਿਆ। ਇਹਦਾ ਬਹੁਤ ਜਲਦੀ ਜਲਦੀ ਹੱਲ ਕਰਿਆ ਜਾਵੇ, ਰੋਡ ਬਣਾਇਆ ਜਾਵੇ। ਰੋਡ ਤੋਂ ਬਾਅਦ ਵੀ ਉਰੇ ਪਾਣੀ ਦੀ ਕੋਈ ਨਿਕਾਸੀ ਨਹੀਂ। ਜੇ ਰੋਡ ਬਣਦਾ ਵੀ ਹੈ, ਨਾਲ ਦੀ ਨਾਲ ਟੁੱਟ ਜਾਂਦਾ। ਜਦ ਤੱਕ ਪਾਣੀ ਦੀ ਨਿਕਾਸੀ ਨਹੀਂ ਹੋਏਗੀ, ਰੋਡ ਕਾਮਯਾਬ ਕਿੱਥੋਂ ਹੋਏਗਾ? ਮੈਂ ਤਾਂ ਜਦੋਂ ਦਾ ਆਇਆ, ਜਦੋਂ ਦੀ ਮੈਂ ਦੁਕਾਨ ਕਰੀ ਹੈ 25 ਸਾਲਾਂ ਦੀ, ਉਦੋਂ ਦਾ ਇਹੀਓ ਹਾਲ ਆ। ਰੋਡ ਬਣਦਾ ਬਾਅਦ ਚੋਂ ਆ, ਟੁੱਟਦਾ ਪਹਿਲਾਂ ਹੈ। ਐ ਨਹੀਂ ਪਤਾ ਕਿੱਥੋਂ ਆਉਂਦੇ ਨੇ, ਕੀ ਪਾਈਪ ਪਾਣ ਆਉਂਦੇ ਨੇ। ਕਦੇ 3 ਇੰਚ ਦਾ ਪਾਈਪ, ਕਦੇ 6 ਇੰਚ ਦਾ ਪਾਈਪ, ਕਦੇ 9 ਇੰਚ ਦਾ ਪਾਈਪ, ਵੀ ਪਹਿਲਾਂ ਹੀ ਪਾ ਦਿਓ 24 ਇੰਚ ਦਾ ਪਾਈਪ। ਹਾਂ, ਪਲੈਨਿੰਗ ਵੱਧ ਕੋਈ ਪ੍ਰੋਗਰਾਮ ਨਹੀਂ ਹੈਗਾ ਸਰਕਾਰ।
ਠੀਕ।
ਸਾਰਾ ਮਸਲਾ ਇਹ ਹੈ ਕਿ 2 ਮਹੀਨਿਆਂ ਦੇ ਵਿੱਚ ਦੋ ਵਾਰੀ ਸੜਕ ਪੱਟੀ ਗਈ ਹੈ, ਠੀਕ ਹੈ ਜੀ। ਉਹਨੂੰ ਬਣਾਉਣ ਲਈ ਕੋਈ ਨਹੀਂ ਆਉਂਦਾ ਹੈਗਾ। ਐਡੇ ਐਡੇ ਰੋੜੇ ਪਏ ਨੇ, ਠੀਕ ਹੈ ਜੀ, ਉਹ ਸਾਡੇ ਵੱਜਦੇ ਨੇ। ਮਿੱਟੀ ਇੰਨੀ ਬੁਰਾ ਹਾਲ ਹੈ, ਸਾਡਾ ਤਾਂ ਸਾਹ ਬੰਦ ਹੋ ਜਾਂਦਾ ਸ਼ਾਮ ਤੱਕ। ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਇਸ ਕਰਕੇ ਸਾਨੂੰ ਧਰਨਾ ਲਾਣਾ ਪਿਆ ਉਰੇ ਮਜਬੂਰੀ ਦੇ। ਇਹ ਰੋੜੇ ਨੇ, ਲੋਕ ਗਿਰਦੇ ਨੇ, ਬਜਰੀਆਂ ਦੇ ਵਿੱਚ ਤਿਲਸਦੇ ਨੇ ਲੋਕ। ਆ ਜਿਹੜੇ ਛੋਟੇ ਛੋਟੇ ਰੋੜੇ ਪਏ ਨੇ, ਮਾੜੇ ਜਿਹੇ ਬ੍ਰੇਕ ਲੱਗਦੇ ਨੇ ਤਾਂ ਬੰਦੇ ਗਿਰਦੇ ਨੇ, ਸੱਟਾਂ ਵੱਜਦੀਆਂ ਨੇ। ਬਹੁਤ ਬਹੁਤ ਬੁਰਾ ਹਾਲ ਹੈ ਜੀ।
ਠੀਕ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।